ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਆਹ ਵਾਲੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ assets ਬਾਰੇ, ਜਿਵੇਂ ਕਿ ਤੁਸੀਂ ਟਾਈਟਲ ਤੋਂ ਦੇਖ ਲਿਆ ਹੋਣਾ। ਹੁਣ ਐਸੈਟ ਵਰਡ ਮੈਂ ਪਹਿਲੀ ਵਾਰ Rich Dad Poor Dad book ਵਿੱਚ ਦੇਖਿਆ ਸੀਗਾ। ਸੋ assets ਬੇਸਿਕਲੀ ਉਹ ਚੀਜ਼ਾਂ ਨੇ ਜੋ ਕਿ ਆਪਣੀ ਜੇਬ 'ਚ ਪੈਸਾ ਪਾਉਂਦੀਆਂ ਨੇ ਤੇ liabilities ਉਹ ਚੀਜ਼ਾਂ ਨੇ ਜੋ ਕਿ ਆਪਣੀ ਜੇਬ 'ਚੋਂ ਪੈਸਾ ਕੱਢਦੀਆਂ ਨੇ। ਸੋ ਬੇਸਿਕਲੀ ਆਪਾਂ ਵੱਧ ਤੋਂ ਵੱਧ ਐਸੈਟ ਬਣਾਉਣੇ ਨੇ ਜੇ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਆ। ਜੇ ਆਪਾਂ ਸਭ ਨੂੰ ਸਕਸੈਸਫੁਲ ਲੋਕ ਦੇਖੀਏ, ਜਿਹੜੇ ਲੋਕ ਆਲਰੇਡੀ ਤਰੱਕੀ ਕਰ ਚੁੱਕੇ ਨੇ, ਆਲਰੇਡੀ ਉਹ ਬਹੁਤ ਉੱਪਰਲੇ ਲੈਵਲ ਤੇ ਪਹੁੰਚ ਚੁੱਕੇ ਨੇ, ਉਹਨਾਂ ਦੇ ਜੇ ਸੋਰਸ ਆਫ ਇਨਕਮ ਦੇਖੀਏ, ਉਹਨਾਂ ਦੀ ਕਮਾਈ ਇੱਕ ਪਾਸਿਓਂ ਨਹੀਂ ਆਉਂਦੀ, ਪਰ ਉਹਨਾਂ ਦੀ ਕਮਾਈ ਬਹੁਤ ਪਾਸਿਓਂ ਆਉਂਦੀ ਹੈ। ਇੱਕ ਸੋਰਸ ਆਫ ਇਨਕਮ ਨਹੀਂ ਹੁੰਦਾ ਕਿਸੇ ਦਾ ਵੀ ਜਿਹੜਾ ਬੰਦਾ ਸਕਸੈਸਫੁਲ ਬਣ ਚੁੱਕਾ ਹੁੰਦਾ, ਹਮੇਸ਼ਾ ਮਲਟੀਪਲ ਸੋਰਸਸ ਆਫ ਇਨਕਮ ਹੁੰਦੇ ਨੇ। ਮਤਲਬ ਉਹਨਾਂ ਦੇ ਮਲਟੀਪਲ ਐਸੈਟ ਬਣਾਏ ਹੁੰਦੇ ਨੇ ਜੋ ਕਿ ਉਹਨਾਂ ਦੀ ਜੇਬ ਵਿੱਚ ਪੈਸਾ ਪਾਈ ਜਾਂਦੀਆਂ ਨੇ ਜਦੋਂ ਕਿ ਉਹ ਸੁੱਤੇ ਪਏ ਨੇ, ਉਹਨਾਂ ਨੂੰ ਕੰਮ ਕਰਨ ਦੀ ਵੀ ਨਹੀਂ ਲੋੜ ਹੈਗੀ। ਸੋ ਆਹ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਇਦਾਂ ਦੇ ਕਿਹੜੇ ਐਸੈਟ ਨੇ ਜਿਹ 'ਚ ਬੰਦਾ ਇਨਵੈਸਟ ਕਰ ਸਕਦਾ ਤੇ ਇੱਕ ਰਿਟਰਨ ਐਕਸਪੈਕਟ ਕਰ ਸਕਦਾ। ਸੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਲਾਈਕ, share, comment ਤੇ subscribe ਜ਼ਰੂਰ ਕਰ ਦਿਆ ਕਰੋ ਤੇ ਆਪਾਂ ਕਰਦੇ ਹਾਂ ਸਟਾਰਟ। ਨੰਬਰ ਇੱਕ ਤੇ ਆਪਣਾ ਆਉਂਦਾ ਕਮੋਡਿਟੀਜ਼। ਹੁਣ ਬੇਸਿਕਲੀ ਇੱਥੇ ਆਪਾਂ ਕਿਹੜੀ ਚੀਜ਼ ਬਾਰੇ ਗੱਲ ਕਰ ਰਹੇ ਹਾਂ? ਇੱਥੇ ਆਪਾਂ ਗੱਲ ਕਰ ਰਹੇ ਹਾਂ ਗੋਲਡ ਐਂਡ ਸਿਲਵਰ ਬਾਰੇ, ਵੀ ਤੁਸੀਂ ਆਪਦਾ ਪੈਸਾ ਗੋਲਡ ਤੇ ਸਿਲਵਰ ਵਿੱਚ ਲਾਓ। ਸੋਨਾ ਹਜ਼ਾਰਾਂ ਸਾਲ ਪਹਿਲਾਂ ਵੀ ਸੀ, ਅੱਜ ਵੀ ਆ ਤੇ ਫਿਊਚਰ ਵਿੱਚ ਵੀ ਰਹੂਗਾ। ਇਹ ਚੀਜ਼ ਸਦਾ ਬਹਾਰ ਆ, ਇਹ ਕਿਤੇ ਨਹੀਂ ਜਾਂਦੀ ਹੈਗੀ। ਸੋ ਯੂਜੂਅਲੀ ਕੀ ਹੁੰਦਾ, ਖਾਸ ਕਰਕੇ ਜਦੋਂ ਸਟਾਕ ਮਾਰਕੀਟ ਡਾਊਨ ਜਾ ਰਹੀ ਹੁੰਦੀ ਆ, ਇਨਵੈਸਟਰ ਜਾਂ ਹੋਰ ਲੋਕ ਜੋ ਕਿ ਸਟਾਕ ਮਾਰਕੀਟ ਵਿੱਚ ਆਪਦਾ ਪੈਸਾ ਲਾਉਂਦੇ ਨੇ, ਉਹ ਕੀ ਸੋਚਦੇ ਨੇ? ਉਹ ਸੋਚਦੇ ਨੇ ਵੀ ਗੋਲਡ ਜਾਂ ਸਿਲਵਰ ਉੱਤੇ ਅਸੀਂ ਇਨਵੈਸਟ ਕਰ ਦਿੰਦੇ ਆ, ਕਿਉਂਕਿ ਗੋਲਡ ਜਾਂ ਸਿਲਵਰ ਉੱਤੇ ਇਨਵੈਸਟ ਕਰਕੇ ਉਹਨਾਂ ਦਾ ਪੈਸਾ ਲਾਸ ਵਿੱਚ ਨਹੀਂ ਜਾਊ, ਪਰ ਸਗੋਂ ਉੱਥੇ ਉਹਨਾਂ ਨੂੰ ਪ੍ਰੋਫਿਟ ਮਿਲੂਗਾ ਤੇ ਉਹਨਾਂ ਦਾ ਪੈਸਾ ਵੀ ਸੇਫ ਰਹੂਗਾ। ਸੋ ਜਦੋਂ ਵੀ ਸਟਾਕ ਮਾਰਕੀਟ ਡਾਊਨਫਾਲ 'ਚ ਜਾ ਰਹੀ ਹੁੰਦੀ ਆ, ਜਿੰਨੇ ਵੀ ਇਨਵੈਸਟਰ ਹੁੰਦੇ ਨੇ ਗੋਲਡ ਜਾਂ ਸਿਲਵਰ ਵਿੱਚ ਆਪਦਾ ਪੈਸਾ ਲਾਉਂਦੇ ਨੇ। ਆਬਵੀਅਸਲੀ ਹਮੇਸ਼ਾ ਮੈਂ ਇੱਕ ਚੀਜ਼ ਕਹਿਣਾ ਹੁੰਦਾ ਆਪਣੀ ਹਰੇਕ ਵੀਡੀਓ ਵਿੱਚ, ਆਹ ਚੀਜ਼ਾਂ ਤੁਸੀਂ ਆਪਦੀ ਨੌਲੇਜ ਲਈ ਦੇਖ ਰਹੇ ਹੋ, ਪਰ ਜਦੋਂ ਤੁਸੀਂ ਆਪਦਾ ਪੈਸਾ ਲਾਉਣਾ ਹੁੰਦਾ, ਥੋੜ੍ਹੀ ਬਹੁਤੀ ਖੁਦ ਵੀ ਰਿਸਰਚ ਕਰਿਆ ਕਰੋ ਲਾਉਣ ਤੋਂ ਪਹਿਲਾਂ। ਤੁਹਾਡਾ ਆਪਦਾ ਫੈਸਲਾ ਵੀ ਹੋਣਾ ਚਾਹੀਦਾ, ਤੁਸੀਂ ਆਪ ਸ਼ੋਰ ਹੋਣੇ ਚਾਹੀਦੇ ਹੋ ਇੱਕ ਚੀਜ਼ ਤੇ ਪੈਸਾ ਲਾਉਣ ਤੋਂ ਪਹਿਲਾਂ। ਹੁਣ ਆਪਾਂ ਅੱਗੇ ਚੱਲਦੇ ਹਾਂ। ਦੂਸਰੇ ਨੰਬਰ ਤੇ ਆਪਣਾ ਆਉਂਦਾ ਰੀਅਲ ਐਸਟੇਟ। ਹੁਣ ਰੀਅਲ ਐਸਟੇਟ 'ਚ ਬਹੁਤ ਅਲੱਗ-ਅਲੱਗ ਵੈਰਾਈਟੀ ਹੁੰਦੀਆਂ ਨੇ। ਕਈ ਲੋਕ ਆਪਦਾ ਪੈਸਾ ਕਮਰਸ਼ੀਅਲ ਪ੍ਰਾਪਰਟੀਆਂ ਤੇ ਲਾਉਂਦੇ ਨੇ, ਕਈ ਲੋਕ ਆਪਦਾ ਪੈਸਾ ਰੈਂਟਲ ਪ੍ਰਾਪਰਟੀਆਂ ਤੇ ਲਾਉਂਦੇ ਨੇ, ਕਈ ਲੋਕ ਆਪਦਾ ਪੈਸਾ ਜ਼ਮੀਨ ਉੱਤੇ ਲਾਉਂਦੇ ਨੇ। ਹੁਣ ਜੇ ਜ਼ਮੀਨ ਨੂੰ ਆਪਾਂ ਐਜ਼ ਐਗਜ਼ਾਮਪਲ ਲਈਏ, ਜਿਉਂ-ਜਿਉਂ ਦੁਨੀਆ ਦੀ ਪੋਪੂਲੇਸ਼ਨ ਵੱਧਦੀ ਜਾਂਦੀ ਆ, ਜਿਉਂ-ਜਿਉਂ ਦੁਨੀਆ ਦੀ ਆਬਾਦੀ ਵੱਧਦੀ ਜਾਂਦੀ ਆ, ਜ਼ਮੀਨ ਦਾ ਪ੍ਰਾਈਸ ਵੀ ਅਪ ਹੁੰਦਾ ਜਾਂਦਾ। ਹੁਣ ਜਿਹੜਾ ਦੁਨੀਆ ਉੱਤੇ ਲੈਂਡ ਆ ਉਹ ਓਨਾ ਹੀ ਰਹਿਣਾ, ਪਰ ਨਾਲ ਦੀ ਨਾਲ ਪੋਪੂਲੇਸ਼ਨ ਨੇ ਤਾਂ ਵੱਧਦੀ ਹੀ ਜਾਣਾ। ਸੋ ਜਿਹੜੀ ਲੈਂਡ ਆ ਉਹਦੀ ਡਿਮਾਂਡ ਅਪ ਹੀ ਹੁੰਦੀ ਜਾਣੀ ਆ ਫਿਊਚਰ ਵਿੱਚ ਵੀ। ਜਿਉਂ-ਜਿਉਂ ਡਿਮਾਂਡ ਵੱਧਦੀ ਜਾਣੀ ਆ, ਨਾਲ ਦੀ ਨਾਲ ਉਹਦੀ ਕੀਮਤ ਵੀ ਵੱਧਦੀ ਜਾਣੀ ਆ। ਹੁਣ ਜੇ ਰੀਅਲ ਐਸਟੇਟ ਦੇਖੀਏ, ਰੀਅਲ ਐਸਟੇਟ ਨੇ ਬਹੁਤ ਸਾਰੇ ਮਿਲੀਅਨਰ ਬਣਾਏ ਨੇ। ਇਨਵੈਸਟਰਸ ਨੂੰ ਜਦੋਂ ਕੋਈ ਵਧੀਆ ਪ੍ਰਾਪਰਟੀ ਲੱਭਦੀ ਆ, ਉਹ 'ਚ ਉਹ ਇਨਵੈਸਟ ਕਰਦੇ ਨੇ, ਉਹਨਾਂ ਨੂੰ ਬਾਏ ਕਰ ਲੈਂਦੇ ਨੇ ਤੇ ਉਹਨਾਂ ਨੂੰ ਹੋਲਡ ਕਰਕੇ ਰੱਖਦੇ ਨੇ। ਜਦੋਂ ਉਹਨਾਂ ਨੂੰ ਸਹੀ ਲੱਗਦਾ ਵੀ ਹਾਂ ਹੁਣ ਸਹੀ ਟਾਈਮ ਆ ਉਹ ਚੀਜ਼ ਨੂੰ ਸੈੱਲ ਕਰਨ ਦਾ, ਵੀ ਇਹ ਚੀਜ਼ ਹੁਣ ਆਪਾਂ ਨੂੰ ਪ੍ਰੋਫਿਟ ਬਣਾ ਕੇ ਦਊਗੀ, ਉਦੋਂ ਫਿਰ ਉਹ ਸੈੱਲ ਕਰ ਦਿੰਦੇ ਨੇ।
ਤੀਸਰੇ ਨੰਬਰ ਤੇ ਆਉਂਦਾ ਕਾਮਰਸ, ਸੈਲਿੰਗ ਥਿੰਗਸ, ਮਤਲਬ ਚੀਜ਼ਾਂ ਵੇਚਣੀਆਂ। ਹੁਣ ਜੇ ਆਪਾਂ ਇਹ ਕਲਾਸਿਕ ਬਿਜ਼ਨਸ ਮਾਡਲ ਦੇਖੀਏ, ਜਿਹੜੇ ਬੰਦੇ ਦਾ ਇਹ ਬਿਜ਼ਨਸ ਆ ਜਿੱਥੇ ਉਹ ਆਈਟਮਸ ਵੇਚਦਾ, ਜਿੱਥੇ ਉਹ ਚੀਜ਼ਾਂ ਵੇਚਦਾ, ਜ਼ਿਆਦਾਤਰ ਇਹ ਚਾਂਸਸ ਹੁੰਦੇ ਨੇ ਵੀ ਉਹ ਬੰਦੇ ਦਾ ਇੱਕ ਆਪਦਾ ਸਟੋਰ ਆ। ਹੁਣ ਜੇ ਆਪਾਂ ਸ਼ੁਰੂ ਤੋਂ ਦੇਖੀਏ, ਜਿਹਦੇ ਕੋਲ ਆਪਦਾ ਸਟੋਰ ਹੁੰਦਾ ਉਹਦੇ ਖਾਸੇ ਖਰਚੇ ਹੁੰਦੇ ਨੇ, ਉਹ ਆਪ ਹੀ ਸਾਰਾ ਕੁਝ ਮੰਗਾਉਂਦਾ ਹੁੰਦਾ ਤੇ ਆਪ ਹੀ ਫਿਰ ਸੈੱਲ ਕਰਦਾ ਹਨਾ, ਆਪ ਹੀ ਸਾਰੀ ਉਹਦੇ ਉੱਤੇ ਪ੍ਰਾਈਸਿੰਗ ਲਾ ਕੇ। ਇਹ ਹੋ ਗਿਆ ਕਲਾਸਿਕ ਬਿਜ਼ਨਸ। ਪਰ ਜੇ ਆਪਾਂ ਅੱਜ ਦੀ ਦੁਨੀਆ ਦੇਖੀਏ, ਜੇ ਇਸ ਹਿਸਾਬ ਨਾਲ ਦੁਨੀਆ ਬਦਲ ਰਹੀ ਆ, ਹੁਣ ਲੋਕ ਜਿਹੜੇ ਸਟੋਰ ਨੇ ਉਹ ਆਨਲਾਈਨ ਬਣਾਉਣ ਲੱਗ ਗਏ। ਹੁਣ ਇੱਕ ਅਸਲੀ ਸਟੋਰ 'ਚ ਤੇ ਇੱਕ ਆਨਲਾਈਨ ਸਟੋਰ 'ਚ ਜ਼ਮੀਨ ਆਸਮਾਨ ਦਾ ਫਰਕ ਆ। ਸਭ ਤੋਂ ਪਹਿਲਾ ਡਿਫਰੈਂਸ ਤਾਂ ਹੈਗਾ ਖਰਚਾ। ਆਨਲਾਈਨ ਸਟੋਰ ਤੇ ਇੱਕ ਰੀਅਲ ਸਟੋਰ ਖੋਲ੍ਹਣ 'ਚ ਬਹੁਤ ਖਰਚੇ ਦਾ ਡਿਫਰੈਂਸ ਆ। ਆਨਲਾਈਨ ਸਟੋਰ 'ਚ ਮਤਲਬ ਤੁਹਾਡਾ ਬਹੁਤ ਹੀ ਘੱਟ ਖਰਚਾ ਲੱਗੂ, ਅੱਧ ਨਾਲੋਂ ਵੀ ਘੱਟ ਲੱਗਣਾ। ਪਲੱਸ ਤੁਸੀਂ ਇੱਕ ਦਿਨ 'ਚ ਹੀ ਪੂਰਾ ਆਪਦਾ ਸਟੋਰ ਸੈਟਅਪ ਕਰ ਸਕਦੇ ਹੋ। ਹੁਣ ਜਿਹੜਾ ਬੰਦਾ ਆਪਦਾ ਅਸਲੀ ਫਿਜ਼ੀਕਲ ਸਟੋਰ ਖੋਲ੍ਹ ਰਿਹਾ, ਉਹ ਸੈਟਅਪ ਕਰਨ ਲਈ ਕਾਫੀ ਉਹਨੂੰ ਟਾਈਮ ਲੱਗ ਜਾਂਦਾ ਹਨਾ, ਸਾਰੀਆਂ ਆਈਟਮਸ ਰੱਖਣ ਲਈ, ਉਹਨੂੰ ਸਾਫ਼ ਸਫਾਈ ਕਰਨ ਲਈ, ਉਹਨੂੰ ਪ੍ਰੋਪਰ ਵੀ ਵਧੀਆ ਲੱਗੇ, ਵੈਲਕਮਿੰਗ ਹੋਵੇ ਜਦੋਂ ਕਸਟਮਰ ਆਉਂਦੇ ਨੇ। ਆਨਲਾਈਨ ਸਟੋਰ ਲਈ ਥੋੜ੍ਹਾ ਜਿਹਾ ਡਿਫਰੈਂਟ ਆ, ਤੁਸੀਂ ਵੈਬਸਾਈਟ ਆਪਦੇ ਹਿਸਾਬ ਨਾਲ ਡਿਜ਼ਾਈਨ ਕਰ ਸਕਦੇ ਹੋ। ਹੁਣ ਤੁਸੀਂ ਸੁਣਿਆ ਹੋਣਾ ਅੱਜ ਕੱਲ੍ਹ ਲੋਕ ਡਰੋਪ ਸ਼ਿਪਿੰਗ ਬਹੁਤ ਕਰ ਰਹੇ ਨੇ। ਡਰੋਪ ਸ਼ਿਪਿੰਗ ਬੇਸਿਕਲੀ ਕੀ ਆ? ਡਰੋਪ ਸ਼ਿਪਿੰਗ ਉੱਤੇ ਤੁਸੀਂ ਆਪਦਾ ਆਨਲਾਈਨ ਸਟੋਰ ਬਣਾਉਂਦੇ ਹੋ ਤੇ ਉੱਥੇ ਆਪਦੀਆਂ ਆਈਟਮਸ ਲਾਉਂਦੇ ਹੋ ਵੇਚਣ ਨੂੰ। ਹੁਣ ਉਹ ਕੋਈ ਵੀ ਟਾਈਪ ਦੀ ਆਈਟਮਸ ਹੋ ਸਕਦੀ ਆ। ਹੁਣ ਇੰਟਰਨੈਟ ਤੇ ਹਜ਼ਾਰਾਂ ਹੀ ਕਰੋੜਾਂ ਹੀ ਆਈਟਮਸ ਨੇ, ਤੁਹਾਡੇ ਕੋਲ ਆਪਸ਼ਨ ਹੀ ਬਹੁਤ ਜ਼ਿਆਦਾ ਨੇ ਵੀ ਤੁਸੀਂ ਕਿਹੜੀ ਚੀਜ਼ ਵੇਚਣਾ ਚਾਹੁੰਦੇ ਹੋ। ਤੇ ਉਹ ਆਈਟਮਸ ਨੇ ਜਿਹੜੀਆਂ ਉਹ ਲੋਕ ਸੋਸ਼ਲ ਮੀਡੀਆ ਰਾਹੀਂ ਪ੍ਰਮੋਟ ਕਰਦੇ ਨੇ, ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਨੇ, ਜਿਵੇਂ Instagram ਹੋ ਗਿਆ, Instagram ਰੀਲਸ ਹੋ ਗਿਆ। ਜਿਨ੍ਹਾਂ ਦੇ ਆਪਦੇ ਆਨਲਾਈਨ ਸਟੋਰ ਨੇ ਉਹ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਦੱਸਦੇ ਨੇ ਵੀ ਆਹ ਸਾਡਾ ਸਟੋਰ ਆ, ਆਹ ਅਸੀਂ ਪ੍ਰੋਡਕਟ ਸੈੱਲ ਕਰ ਰਹੇ ਹਾਂ, ਜੇ ਤੁਸੀਂ ਇੰਟਰਸਟਿਡ ਹੋ ਆਹ ਸਾਡੇ ਲਿੰਕ ਆ, ਆਹ ਲਿੰਕ ਤੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ। ਸੋ ਕਹਿਣ ਦਾ ਮਤਲਬ ਇਹ ਆ ਵੀ ਹੁਣ ਆਪਦਾ ਜੇ ਤੁਹਾਡਾ ਹਮੇਸ਼ਾ ਇੱਕ ਉਹ ਸੀਗਾ ਵੀ ਆਪਦਾ ਸਟੋਰ ਸ਼ੁਰੂ ਕਰਨਾ, ਤੁਸੀਂ ਆਨਲਾਈਨ ਸਟੋਰ ਸ਼ੁਰੂ ਕਰ ਸਕਦੇ ਹੋ। ਜੇ ਆਪਦਾ ਆਨਲਾਈਨ ਸਟੋਰ ਸੈਟਅਪ ਕਰਨਾ, ਤੁਸੀਂ ਮੇਰੀ ਆਹ ਵਾਲੀ ਵੀਡੀਓ ਦੇਖ ਸਕਦੇ ਹੋ Shopify ਦੀ। ਕਾਫੀ ਲੋਕਾਂ ਨੂੰ ਇਹ ਲੱਗਦਾ ਵੀ ਆਪਦਾ ਆਨਲਾਈਨ ਸਟੋਰ ਬਣਾਉਣਾ ਬਹੁਤ ਹੀ ਡਿਫਿਕਲਟ ਚੀਜ਼ ਆ, ਵੀ ਸਾਨੂੰ ਬਹੁਤ ਹਾਈ ਨੌਲੇਜ ਹੋਣੀ ਚਾਹੀਦੀ ਹੈ I T ਬਾਰੇ, ਪਰ ਇੱਦਾਂ ਬਿਲਕੁਲ ਨਹੀਂ। ਕੋਈ ਵੀ ਬੰਦਾ, ਕੋਈ ਵੀ ਉਮਰ ਦਾ ਬੰਦਾ ਇਹ ਚੀਜ਼ ਕਰ ਸਕਦਾ। ਜੇ ਤੁਹਾਨੂੰ ਇਹ ਚੀਜ਼ ਇੰਟਰਸਟਿੰਗ ਲੱਗਦੀ ਹੈ ਤਾਂ ਤੁਹਾਨੂੰ ਖੁਦ ਵੀ ਇਹ ਚੀਜ਼ ਬਾਰੇ ਥੋੜ੍ਹੀ ਜਿਹੀ ਰਿਸਰਚ ਕਰਨੀ ਚਾਹੀਦੀ ਆ। ਵੀਡੀਓ ਦੀ ਸ਼ੁਰੂਆਤ ਵਿੱਚ ਮੈਂ ਐਸੈਟ ਅਤੇ ਲਾਇਬਿਲਿਟੀ ਵਿੱਚ ਡਿਫਰੈਂਸ ਦੱਸਿਆ ਸੀ ਵੀ ਐਸੈਟ ਉਹ ਚੀਜ਼ ਆ ਜੋ ਆਪਣੀ ਜੇਬਾਂ 'ਚ ਪੈਸਾ ਪਾਉਂਦੇ ਨੇ, ਲਾਇਬਿਲਿਟੀਜ਼ ਉਹ ਚੀਜ਼ ਨੇ ਜੋ ਕਿ ਆਪਣੀ ਜੇਬਾਂ 'ਚੋਂ ਪੈਸਾ ਕੱਢਦੇ ਨੇ। ਹੁਣ ਫੋਰ ਐਗਜ਼ਾਮਪਲ ਤੁਸੀਂ ਇੱਕ ਬ੍ਰੈਂਡ ਨਿਊ ਗੱਡੀ ਖਰੀਦੀ ਆ, ਪਰ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਉਹ ਕੰਮ ਕਰਕੇ ਤੁਹਾਨੂੰ ਘਰੋਂ ਪੰਜ ਦਿਨ ਬਾਹਰ ਰਹਿਣਾ ਪੈਂਦਾ ਤੇ ਬਸ ਤੁਸੀਂ ਸ਼ਨੀ ਐਤਵਾਰ ਘਰੇ ਹੁੰਦੇ ਹੋ। ਉਹ ਗੱਡੀ ਤੁਸੀਂ ਬਸ ਹਫ਼ਤੇ 'ਚ ਦੋ ਦਿਨ ਚਲਾਉਂਦੇ ਹੋ, ਬਾਕੀ ਪੰਜ ਦਿਨ ਤੁਸੀਂ ਕੰਮ ਤੇ ਹੁੰਦੇ ਹੋ। ਹੁਣ ਉਹ ਗੱਡੀ ਤੁਹਾਡੀ ਲਾਇਬਿਲਿਟੀ ਬਣ ਰਹੀ ਆ ਕਿਉਂਕਿ ਉਹ ਗੱਡੀ ਤੁਹਾਡੀ ਜੇਬਾਂ 'ਚੋਂ ਪੈਸੇ ਕੱਢ ਰਹੀ ਆ। ਹੁਣ ਜੇ ਤੁਸੀਂ ਉਹ ਪੰਜ ਦਿਨ ਲਈ ਤੁਸੀਂ ਉਹ ਗੱਡੀ ਨੂੰ ਰੈਂਟ ਤੇ ਲਾ ਦਿਓ ਤਾਂ ਉਹ ਤੁਹਾਡਾ ਖਰਚਾ ਕੱਢਣ ਲੱਗ ਜੂਗੀ, ਮਤਲਬ ਤੁਹਾਨੂੰ ਕਮਾ ਕੇ ਦੇਣ ਲੱਗ ਜੂਗੀ। ਇਹਦਾ ਮਤਲਬ ਉਹ ਤੁਹਾਡਾ ਐਸੈਟ ਬਣ ਜੂ। ਹੁਣ ਗੱਡੀ ਇਕੱਲੀ ਰੈਂਟ ਤੇ ਨਹੀਂ, ਪਰ ਹੋਰ ਵੀ ਕੋਈ ਵੀ ਕਮਰਸ਼ੀਅਲ ਚੀਜ਼ ਤੇ ਤੁਸੀਂ ਲਾ ਸਕਦੇ ਹੋ ਜਿਹਦੇ ਤੋਂ ਤੁਹਾਨੂੰ ਲੱਗਦਾ ਵੀ ਇਹ ਤੁਹਾਨੂੰ ਪੈਸਾ ਕਮਾ ਕੇ ਦੇ ਸਕਦੀ ਆ। ਹੁਣ ਇਹ ਐਗਜ਼ਾਮਪਲ ਇਕੱਲੀ ਗੱਡੀਆਂ ਤੇ ਨਹੀਂ ਹੈਗੀ, ਪਰ ਘਰ ਤੇ ਵੀ ਆ। ਉਹ ਚੀਜ਼ ਨੂੰ ਤੁਸੀਂ ਰੈਂਟਲ ਪ੍ਰਾਪਰਟੀ ਬਣਾ ਸਕਦੇ ਹੋ ਤੇ ਕਿਸੇ ਨੂੰ ਦੇ ਸਕਦੇ ਹੋ ਤੇ ਉਹ ਵੀ ਨਾਲ ਤੁਹਾਡਾ ਖਰਚਾ ਕੱਢੀ ਜਾਓਗੇ। ਜਿਵੇਂ ਕਿ ਹੁਣ ਜੇ ਮੈਂ ਤੁਹਾਨੂੰ ਕੈਨੇਡਾ ਦੀ ਐਗਜ਼ਾਮਪਲ ਦਵਾਂ, ਇੱਥੇ ਲੋਕ ਜਦੋਂ ਆਪਦਾ ਘਰ ਖਰੀਦਦੇ ਨੇ, ਉਹ ਜਿਹੜੀ ਘਰ ਦੀ ਬੇਸਮੈਂਟ ਹੁੰਦੀ ਆ, ਉਹ ਆਬਵੀਅਸਲੀ ਰੈਂਟ ਤੇ ਦੇ ਦਿੰਦੇ ਨੇ। ਆਪ ਚਾਹੇ ਉੱਤੇ ਰਹੀ ਜਾਂਦੇ ਨੇ, ਪਰ ਉਹ ਬੇਸਮੈਂਟ ਤੇ ਕੋਈ ਹੋਰ ਰਹਿ ਰਿਹਾ ਹੁੰਦਾ ਤੇ ਉਹ ਬੰਦਾ ਉਹਨਾਂ ਨੂੰ ਰੈਂਟ ਦੇ ਰਿਹਾ ਹੁੰਦਾ। ਕਹਿਣ ਦਾ ਮਤਲਬ, ਜਿਹੜੀ ਚੀਜ਼ ਤੇ ਤੁਹਾਡੇ ਦਿਮਾਗ ਦਾ ਆਈਡੀਆ ਚੱਲ ਪਿਆ, ਉਹ ਚੀਜ਼ ਤੇ ਤੁਸੀਂ ਇਹ ਚੀਜ਼ ਲਾਗੂ ਕਰ ਸਕਦੇ ਹੋ। ਹਰ ਉਹ ਚੀਜ਼ ਤੇ ਲਾਗੂ ਹੁੰਦੀ ਆ ਜੋ ਤੁਹਾਨੂੰ ਲੱਗਦਾ ਵੀ ਤੁਹਾਨੂੰ ਪੈਸਾ ਕਮਾ ਕੇ ਦੇ ਸਕਦੀ ਆ। ਨੈਕਸਟ ਆਪਣੇ ਆਉਂਦਾ ਨੈਟਵਰਕਿੰਗ। ਹੁਣ ਇਹ ਚੀਜ਼ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਨਾਲ ਸਮਝਾਉਣਾ। ਧੀਰੂਭਾਈ ਅੰਬਾਨੀ ਦੀ ਇੱਕ ਬਹੁਤ ਮਸ਼ਹੂਰ ਕਹਾਣੀ ਆ, ਜਿੱਥੇ ਉਹ ਇੱਕ ਬਹੁਤ ਫੈਂਸੀ ਪੰਜ ਸਟਾਰ ਹੋਟਲ ਤੇ ਗਏ ਸੀਗੇ ਬਸ ਚਾਹ ਪੀਣ। ਤੇ ਉਹਦੇ ਨਾਲ ਦੇ ਕੋਲੀਗਸ ਨੇ ਉਹ ਤੋਂ ਪੁੱਛਿਆ ਵੀ ਤੂੰ ਇਹ ਯਾਰ ਇਹ ਚੀਜ਼ ਕਿਉਂ ਕੀਤੀ, ਵੀ ਜਿੰਨੇ ਵੀ ਪੈਸੇ ਸੀਗੇ ਸਾਰੇ ਚਾਹ ਤੇ ਲੱਗ ਗਏ, ਵੀ ਕੀ ਫਾਇਦਾ ਹੋਇਆ ਕਿ ਚਾਹ ਪਿੱਛੇ, ਵੀ ਕਿਤੇ ਹੋਰ ਵੀ ਜਾ ਸਕਦੇ ਸੀ, ਉਹ ਸਾਰੇ ਲੱਗ ਗਏ ਸੀਗੇ। ਸੋ ਧੀਰੂਭਾਈ ਅੰਬਾਨੀ ਨੇ ਕਿਹਾ ਵੀ ਉੱਥੇ ਇਕੱਲਾ ਮੈਂ ਚਾਹ ਨਹੀਂ ਪੀ ਕੇ ਆਇਆ, ਪਰ ਹੋਰ ਵੀ ਬਹੁਤ ਕੁਝ ਸਿੱਖ ਕੇ ਆਇਆ। ਸਿੰਸ ਉਹ ਫੈਂਸੀ ਜਗ੍ਹਾ ਸੀਗੀ, ਪੰਜ ਸਟਾਰ ਹੋਟਲ ਸੀਗਾ, ਉੱਥੇ ਆਬਵੀਅਸਲੀ ਹਾਈ ਲੈਵਲ ਦੇ ਬੰਦੇ ਸੀਗੇ, ਉੱਥੇ ਅਮੀਰ ਲੋਕ ਸੀ, ਉਹ ਲੋਕ ਸੀ ਜੋ ਕਿ ਬਿਜ਼ਨਸ ਕਰਦੇ ਨੇ। ਕੋਈ ਆਬਵੀਅਸਲੀ ਮਿਡਲ ਕਲਾਸ ਜਾਂ ਨਾਰਮਲ ਬੰਦਾ ਤਾਂ ਉੱਥੇ ਸੀਗਾ ਨਹੀਂ। ਸੋ ਉੱਥੇ ਜਾ ਕੇ ਉਹਨੇ ਹੋਰ ਜੋ ਲੋਕ ਸੀ ਉਹਨਾਂ ਨੂੰ ਆਬਜ਼ਰਵ ਕੀਤਾ, ਨੈਟਵਰਕਿੰਗ ਕੀਤੀ, ਉਹਨਾਂ ਨਾਲ ਬਾਤਚੀਤ ਕੀਤੀ, ਦੇਖਿਆ ਅਮੀਰ ਲੋਕਾਂ ਦਾ ਕੀ ਢੰਗ ਤਰੀਕਾ ਗੱਲਬਾਤ ਕਰਨ ਦਾ, ਉਹ ਕਿਹੜੀ ਚੀਜ਼ ਬਾਰੇ ਗੱਲ ਕਰਦੇ ਹੁੰਦੇ ਨੇ, ਜਦੋਂ ਅਮੀਰਾਂ ਵਿੱਚ ਚਰਚਾ ਚੱਲ ਰਹੀ ਹੁੰਦੀ ਹੈ ਕਿਹੜੀ ਚੀਜ਼ ਬਾਰੇ ਉਹ ਚਰਚਾ ਕਰਦੇ ਨੇ, ਕਿੱਥੇ ਉਹ ਆਪਦਾ ਪੈਸਾ ਲਾਉਂਦੇ ਨੇ, ਕਾਹ 'ਚ ਉਹ ਆਪਦਾ ਪੈਸਾ ਇਨਵੈਸਟ ਕਰਦੇ ਨੇ, ਹੋਰ ਇਦਾਂ ਦਾ ਬਹੁਤ ਚੀਜ਼ਾਂ ਉਹਦੇ ਉਹਨਾਂ ਬਾਰੇ ਸਿੱਖੀਆਂ ਜੋ ਕਿ ਉਹਨਾਂ ਦੇ ਖੁਦ ਵੀ ਕੰਮ ਆ ਸਕਦੀਆਂ ਸੀ। ਸੋ ਜਦੋਂ ਵੀ ਆਪਾਂ ਨੂੰ ਕੋਈ ਆਪਣੇ ਤੋਂ ਉੱਪਰਲਾ ਬੰਦਾ ਦਿਖਦਾ, ਆਪਾਂ ਉਹ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਆਪਾਂ ਨੂੰ ਆਪਣੇ ਉੱਪਰਲੇ ਬੰਦੇ ਤੋਂ ਕਦੇ ਜੈਲਸੀ ਨਹੀਂ ਕਰਨੀ ਚਾਹੀਦੀ, ਪਰ ਸਗੋਂ ਉਹ ਬੰਦੇ ਤੋਂ ਸਿੱਖਣਾ ਚਾਹੀਦਾ, ਕਿਉਂਕਿ ਉਹ ਬੰਦੇ ਨੇ ਉੱਥੇ ਤੱਕ ਪਹੁੰਚਣ ਲਈ ਤਰੱਕੀ ਕੀਤੀ ਆ ਤੇ ਆਪਾਂ ਵੀ ਉਹ ਚੀਜ਼ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਸੋ ਨੈਟਵਰਕਿੰਗ ਤੁਹਾਡੀ ਜੇ ਸਟਰੋਂਗ ਆ, ਤੁਹਾਡੇ ਸਰਕਲ ਵਿੱਚ ਬਹੁਤ ਪਾਵਰਫੁਲ ਬੰਦੇ ਹੈਗੇ ਨੇ, ਤਾਂ ਤੁਹਾਡਾ ਤਰੱਕੀ ਵਾਲਾ ਰਾਹ ਆਸਾਨ ਹੋ ਸਕਦਾ, ਤੁਹਾਡੀ ਤਰੱਕੀ ਵਿੱਚ ਹੈਲਪ ਵੀ ਹੋ ਸਕਦੀ ਆ। ਤਾਂ ਕਰਕੇ ਆਪਦੇ ਸਰਕਲ ਵਿੱਚ ਹਮੇਸ਼ਾ ਉਹ ਬੰਦੇ ਰੱਖਿਆ ਕਰੋ ਜੋ ਕਿ ਤੁਹਾਡੇ ਤੋਂ ਸਕਸੈਸਫੁਲ ਨੇ ਜ਼ਿਆਦੇ, ਜਿੰਨਾ ਵਰਗੇ ਤੁਸੀਂ ਬਣਨਾ ਚਾਹੁੰਦੇ ਹੋ। ਜਿੱਦਾਂ ਦੇ ਲੋਕਾਂ ਨਾਲ ਤੁਸੀਂ ਟਾਈਮ ਸਪੈਂਡ ਕਰੋਗੇ, ਉੱਦਾਂ ਦਾ ਹੀ ਤੁਸੀਂ ਖੁਦ ਬਣੋਗੇ। ਅੱਗੇ ਆਪਣੇ ਆਉਂਦੇ ਨੇ ਪੇਪਰ ਐਸੈਟ। ਇਹ ਉਹ ਇਨਵੈਸਟਮੈਂਟਸ ਨੇ ਜਿਹੜੀਆਂ ਪੇਪਰ ਫਾਰਮ 'ਚ ਮਿਲਦੀਆਂ ਨੇ ਜਾਂ ਡਿਜੀਟਲ ਸਰਟੀਫਿਕੇਟ 'ਚ। ਤੇ ਐਗਜ਼ਾਮਪਲ ਇਹਨਾਂ ਦੇ ਇਹ ਨੇ ਜਿਵੇਂ ਕਿ ਸਟਾਕਸ ਹੋ ਗਏ, ਮਿਊਚੁਅਲ ਫੰਡਸ ਹੋ ਗਏ, ਬੌਂਡਸ ਹੋ ਗਏ। ਹੁਣ ਜੇ ਸਟਾਕਸ ਬਾਰੇ ਗੱਲ ਕਰੀਏ, ਰੀਸੈਂਟਲੀ ਸਟਾਕ ਮਾਰਕੀਟ ਵਿੱਚ ਬਹੁਤ ਸਾਰੇ ਲੋਕ ਪਹਿਲਾਂ ਨਾਲੋਂ ਜ਼ਿਆਦਾ ਇੰਟਰਸਟ ਦਿਖਾ ਰਹੇ ਨੇ। ਹਰ ਕੋਈ ਬੰਦਾ ਕਰਦਾ ਇਹ ਚੀਜ਼, ਹਰ ਕੋਈ ਬੰਦਾ ਆਪਦੇ ਪ੍ਰੋਫਿਟ ਦਿਖਾਉਂਦਾ ਵੀ ਮੈਂ ਵੀ ਇਹ ਚੀਜ਼ ਵਿੱਚ ਇੰਨੇ ਪੈਸੇ ਲਾਏ ਨੇ। ਸੋ ਉਹਨਾਂ ਨੂੰ ਦੇਖ ਕੇ ਹੋਰ ਬੰਦੇ ਵੀ ਇਹ ਚੀਜ਼ ਕਰਦੇ ਨੇ। ਹੁਣ ਆਏਂ ਨਹੀਂ ਆਪਾਂ ਕਹਿੰਦੇ ਵੀ ਇਹ ਚੀਜ਼ ਮਾੜੀ ਆ, ਬਹੁਤ ਵਧੀਆ ਪਲੇਟਫਾਰਮ ਆ, ਬਹੁਤ ਵਧੀਆ ਚੀਜ਼ ਆ ਜਿਹਤੋਂ ਆਪਾਂ ਪੈਸਾ ਕਮਾ ਸਕਦੇ ਹਾਂ, ਪਰ ਆਬਵੀਅਸਲੀ ਪਹਿਲਾਂ ਨੌਲੇਜ ਹੋਣੀ ਜ਼ਰੂਰੀ ਆ। ਜਿੱਥੇ ਆਪਾਂ ਪੈਸਾ ਲਾ ਰਹੇ ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਆਪਣਾ ਪੈਸਾ ਕਿੱਥੇ ਲਾ ਰਹੇ ਹਾਂ। ਐਡਾ ਬੜਾ ਰਿਸਕ ਵੀ ਨਾ ਲਿਆ ਕਰੋ ਵੀ ਬਿਨਾਂ ਪਤੇ ਜਾਂ ਕਿਸੇ ਦੇ ਕਹੇ ਤੁਸੀਂ ਉਹ ਚੀਜ਼ ਵਿੱਚ ਪੈਸੇ ਲਾਤੇ। ਹਾਂ, ਜੇ ਤੁਸੀਂ ਪੈਸਾ ਲਾਉਣਾ ਚਾਹੁੰਦੇ ਹੋ, ਤੁਸੀਂ ਹੰਡਰਡ ਪਰਸੈਂਟ ਸ਼ੋਰ ਹੋਣੇ ਚਾਹੀਦੇ ਹੋ ਵੀ ਹਾਂ ਇਹ ਚੀਜ਼ ਸਹੀ ਆ, ਮੈਂ ਇਹ 'ਚ ਪੈਸਾ ਲਾਵਾਂ ਤੇ ਵੱਧ ਤੋਂ ਵੱਧ ਪਹਿਲਾਂ ਉਹ ਚੀਜ਼ ਨੂੰ ਸਟੱਡੀ ਕਰੋ, ਫਿਰ ਉਹ ਉੱਥੇ ਰਿਸਕ ਲਓ। ਤੇ ਐਂਡ 'ਚ ਆਉਂਦਾ ਆਪਣਾ ਟਾਈਮ। ਇਹ ਇਦਾਂ ਦੀ ਚੀਜ਼ ਆ ਜੋ ਕਿ ਕੋਈ ਵੀ ਬੰਦਾ ਖਰੀਦ ਨਹੀਂ ਸਕਦਾ। ਦੁਨੀਆ ਤੋਂ ਅਮੀਰ ਤੋਂ ਅਮੀਰ ਬੰਦਾ ਵੀ ਨਹੀਂ ਇਹ ਚੀਜ਼ ਖਰੀਦ ਸਕਦਾ। ਹਾਂ, ਜੇ ਤੁਹਾਨੂੰ ਪੈਸਿਆਂ ਦੀ ਲਾਸ ਹੋਈ ਆ, ਪੈਸੇ ਤਾਂ ਤੁਸੀਂ ਦੁਬਾਰਾ ਕਮਾ ਲਓਗੇ, ਪਰ ਜਿਹੜਾ ਇੱਕ ਵਾਰ ਟਾਈਮ ਨਿਕਲ ਗਿਆ, ਉਹ ਟਾਈਮ ਨਹੀਂ ਤੁਸੀਂ ਵਾਪਸ ਲਿਆ ਸਕਦੇ। ਇੱਕ ਵਾਰ ਤੁਹਾਡੀ ਜਵਾਨੀ ਨਿਕਲ ਗਈ, ਉਹ ਜਵਾਨੀ ਵਾਪਸ ਨਹੀਂ ਲਿਆ ਸਕਦੇ। ਉਹ ਟਾਈਮ ਅੱਗੇ ਜਾਈ ਹੋਈ ਜਾਣਾ। ਸੋ ਜਿਹੜਾ ਤੁਹਾਡਾ ਟਾਈਮ ਆ, ਜਿਹੜਾ ਤੁਹਾਡਾ ਫ੍ਰੀ ਟਾਈਮ ਆ, ਉਹਨੂੰ ਕੋਈ ਚੰਗੇ ਪਾਸੇ ਲਾਇਆ ਕਰੋ। ਤੁਸੀਂ ਆਪਦੇ ਆਪ ਵਿੱਚ ਇਨਵੈਸਟ ਕਰੋ, ਆਪਦੀ ਹੈਲਥ ਵਿੱਚ ਇਨਵੈਸਟ ਕਰੋ, ਆਪਦੀ ਨੌਲੇਜ ਵਿੱਚ ਇਨਵੈਸਟ ਕਰੋ, ਬੁੱਕਸ ਪੜ੍ਹਿਆ ਕਰੋ, ਕੋਈ ਨਵਾਂ ਸਕਿੱਲ ਸਿੱਖੋ ਜਿਹਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਮੇਬੀ ਤੁਸੀਂ ਖੁਦ ਆਪਦਾ ਕੰਟੈਂਟ ਬਣਾ ਕੇ ਦੇਖੋ ਸੋਸ਼ਲ ਮੀਡੀਆ ਉੱਤੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਤਾਂ ਇਹ ਚੀਜ਼ ਕਰ ਰਿਹਾ, ਤਾਂ ਤੁਸੀਂ ਕਿਉਂ ਨਹੀਂ ਟਰਾਈ ਕਰ ਰਹੇ? ਜਿੰਨਾ ਜ਼ਿਆਦਾ ਤੁਸੀਂ ਆਪਦੇ ਆਪ ਨੂੰ ਬੈਟਰ ਕਰ ਸਕਦੇ ਹੋ, ਉਨੀ ਬੈਟਰ ਤੁਹਾਡੀ ਫਿਊਚਰ ਹੋਊਗੀ। ਸੋ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਇਦਾਂ ਦੇ ਟੌਪਿਕਸ ਤੇ ਹੋਰ ਵੀਡੀਓ ਚਾਹੀਦੀਆਂ ਨੇ ਤਾਂ ਮੈਨੂੰ comment ਕਰਕੇ ਜ਼ਰੂਰ ਦੱਸ ਦਿਆ ਕਰੋ, ਤੇ ਹਮੇਸ਼ਾ ਦੀ ਤਰ੍ਹਾਂ ਲਾਈਕ, share, comment ਤੇ subscribe ਵੀ ਜ਼ਰੂਰ ਕਰ ਦਿਓ, ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।